ਭੈਣ ਜੀ, ਜਿਹੜੀ ਇਹ ਨੌਜਵਾਨ ਦੀ ਮੌਤ ਹੋਈ ਆ, ਮੌਤ ਕਿਸ ਤਰ੍ਹਾਂ ਹੋਈ ਹੈ ਇਸ ਦੀ?
ਇਹ ਵੀਰ ਜੀ ਚਿੱਟੇ ਦੀ ਓਵਰਡੋਜ਼ ਨਾ ਹੋਈ ਹੈ।
ਹੂੰ।
ਇਹ ਕਈ ਸਾਲਾਂ ਤੋਂ ਬੱਚਾ ਚਿੱਟਾ ਲਾਉਂਦਾ ਸੀ। ਮਾਂ ਨੇ ਵਿਚਾਰੀ ਨੇ ਦਾਖਲ ਦੂਖਲ ਵੀ ਕੀਤਾ ਵੀ ਚੱਲ ਹਟ ਜੂਗਾ, ਪਰ ਜਿਹੜੀ ਆਪਣੀਆਂ ਸਰਕਾਰਾਂ ਨੇ ਇਹਨਾਂ ਨੇ ਸਰੇਆਮ ਚਿੱਟਾ ਕਰ ਰੱਖਿਆ ਗਾ।
ਹੂੰ।
ਇਸ ਕਰਕੇ ਇਹਨੇ ਕੱਲ ਘਰੋਂ ਦੋ ਸੌ ਰੁਪਈਆ ਲੈ ਗਿਆ, ਕੁਝ ਹੋਰ ਲੋਕਾਂ ਕਰਕੇ ਇਕੱਠੇ ਨੇ ਓਵਰਡੋਜ਼ ਕਰਕੇ ਤੇ ਇਹਦੀ ਰਾਤ ਨੌ ਵਜੇ ਮੌਤ ਹੋ ਗਈ।
ਹੂੰ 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 ਹੂੰ। ਕਿਵੇਂ ਲੱਗਦਾ ਜਿਹੜੀ ਮਾਨ ਸਰਕਾਰ ਨੇ ਇੱਕ ਯੁੱਧ ਵਿੱਢਿਆ ਹੋਇਆ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਵੀ ਉਹ ਕਹਿੰਦੇ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋ ਗਿਆ, ਲੱਗਦਾ ਵੀ ਨਸ਼ਾ ਖਤਮ ਹੋ ਗਿਆ?
ਬਿਲਕੁਲ ਨਹੀਂ ਵੀਰ ਜੀ, ਉਹ ਅੱਖਾਂ ਠੰਡੀਆਂ ਕਰਨ ਵਾਸਤੇ ਹੈਗੇ ਆ। ਇਹ ਘਰ ਢਾਉਣ ਨਾਲ ਤਾਂ ਨਹੀਂ ਨਸ਼ਾ ਬੰਦ ਹੁੰਦਾ ਜੀ।
ਹੂੰ।
ਜਿੱਥੋਂ ਨਸ਼ਾ ਆਉਂਦਾ ਉੱਥੋਂ ਤਾਂ ਖੁੱਲ੍ਹ ਦਿੱਤੀ ਵੀ ਹੈਗੀ।
ਹੂੰ।
ਇਹ ਤਾਂ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਦੇ ਆ ਵੀ ਅਸੀਂ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਵੋਟਾਂ ਲੈ ਲਈਏ।
ਹੂੰ।
ਵੋਟਾਂ ਲੈਣ ਕਰਕੇ ਇਹਨਾਂ ਨੇ ਅੱਖਾਂ ਠੰਡੀਆਂ ਕਰਨ ਦੇ ਮਾਰਿਆਂ ਨੇ ਉਹਨਾਂ ਦੇ ਘਰ ਢਾਹ ਦੇਣਗੇ, ਉਹ ਕਿਤੇ ਜਾ ਕੇ ਉਦੋਂ ਦੁੱਗਣਾ ਵੇਚਣਗੇ।
ਹੂੰ।
ਠੀਕ ਹੈ ਕਿ ਨਾ? ਜਿਹੜੀ ਹੁਣ ਤੁਸੀਂ ਆਇਆ ਆਪ ਦੇਖੋ ਵੀ ਪੁਲਿਸ ਵਾਲੀ ਕੁੜੀ ਉਹ ਸਰੇਆਮ ਨਾਂ ਲਈ ਜਾਂਦੀ ਆ ਅਫਸਰਾਂ ਦਾ, ਤੇ ਇਹਦਾ ਮਤਲਬ ਵੀ ਸਰਕਾਰ ਇਹ ਕੰਮ ਕਰਾ ਰਹੀ ਹੈਗੀ।
ਹੂੰ। ਹੂੰ।
ਇਹ ਆਪਾਂ ਲੋਕਾਂ ਨੂੰ ਦਿਖਾਉਣ ਨੂੰ ਇਹ ਘਰ ਢਾਹ ਰਹੀ ਹੈ ਤੇ ਉਧਰੋਂ ਆਪਦੇ ਮੁਲਾਜ਼ਮਾਂ ਤੋਂ ਇਹ ਚਿੱਟਾ ਵਿਕਾ ਰਹੀ ਹੈਗੀ।
ਹੂੰ।
ਇਸ ਕਰਕੇ ਚਿੱਟੇ ਨੂੰ ਜੇ ਬੰਦ ਕਰਨਾ, ਜਿੱਥੇ ਫੈਕਟਰੀਆਂ ਉੱਥੋਂ ਬੰਦ ਕੀਤਾ ਜਾਵੇ, ਇਹ ਤਾਂ ਬੰਦ ਹੋਊਗਾ।
ਹੂੰ।
ਲੋਕਾਂ ਦੇ ਘਰ ਢਾਉਣ ਨਾਲ ਚਿੱਟਾ ਨਹੀਂ ਬੰਦ ਹੁੰਦੇ, ਮਾਵਾਂ ਦੇ ਘਰ ਉਜਾੜਤੇ ਨੇ ਚਿੱਟੇ ਨੇ।
ਜੀ ਜੀ। ਪਹਿਲਾਂ ਗਲੀ ਦੇ ਵਿੱਚ ਇਸ ਦੇ ਵਿੱਚ ਇੱਕ ਚਿੱਟੇ ਨੂੰ ਲੈ ਕੇ ਪਹਿਲਾਂ ਬਹਿਸਬਾਜ਼ੀ ਵੀ ਹੋਈ ਆ।
ਬਹਿਸਬਾਜ਼ੀ ਹੁੰਦੀ ਰਹਿੰਦੀ ਹੈ ਜੀ। ਅਸੀਂ ਕਹਿੰਦੇ ਵੀ ਚਿੱਟੇ ਵਾਲੇ ਆਉਣ ਨਾ, ਜਿਹੜੇ ਚਿੱਟੇ ਵਾਲੇ ਉਹ ਗੁੰਡਾਗਰਦੀ ਕਰਦੇ ਆ, ਉਹ ਕਹਿੰਦੇ ਅਸੀਂ ਆਵਾਂਗੇ, ਲੁੱਟ ਖੋਹ ਵੀ ਕਰਦੇ ਹੈਗੇ।
ਹੂੰ। ਹੂੰ। ਹੂੰ।
ਤੇ ਫਿਰ ਇਸ ਕਰਕੇ ਗਲੀ ਦੇ ਵਿੱਚ ਦੋ ਤਿੰਨ ਵਾਰਾਂ ਚਿੱਟੇ ਦੇ ਮਸਲੇ ਤੇ ਚਪਟ ਚੱਲੀ ਹੈ।
ਹੂੰ। ਇਹ ਪਰਿਵਾਰ ਉਹਦਾ ਜਾਣੀ ਕਿ ਹਮਾਇਤ ਵੀ ਕਰ ਰਿਹਾ ਸੀ ਉਹਨਾਂ ਲੋਕਾਂ ਦੀ, ਮੈਂ ਸੁਣਨ ਚਾਹੀਏ ਜਿਹੜੇ ਚਿੱਟਾ ਵੇਚਦੇ ਸੀ ਕੁਛ।
ਨਾ ਨਾ ਜੀ, ਇਹ ਇਹ ਇੰਨੇ ਜੋਗੀ, ਇਹ ਤਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ ਜੀ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ, ਮਿੱਡੋ ਹੈਗੀ।
ਹੂੰ।
ਇਹਦੇ ਹਸਬੈਂਡ ਦੀ ਡੈਥ ਹੋਈ ਵੀ ਹੈ।
ਹੂੰ।
ਇਹਦਾ ਜਿਹੜਾ ਛੋਟਾ ਵੱਡਾ ਬੇਟਾ ਹੈ ਉਹ ਹੈਂਡੀਕੈਪਟ, ਨਾ ਬੋਲ ਸਕਦਾ ਨਾ ਤੁਰ ਸਕਦਾ ਹੈਗਾ, ਉਹ ਵੀਲ ਚੇਅਰ ਤੇ ਹੈਗਾ।
ਹੂੰ। ਹੂੰ। ਹੂੰ।
ਇੱਕ ਬੇਟੀ ਸੀ, ਉਹ ਸਾਰੀ ਗਲੀ ਨੇ ਰਲ ਕੇ ਵਿਆਹਤੀ ਸੀਗੀ।
ਹੂੰ।
ਇਹ ਮੁੰਡਾ ਸੀਗਾ ਕਮਾਈ ਵਾਲਾ ਵੀ ਚੱਲ ਇਹ ਕਮਾਈ ਕਰੂਗਾ, ਇਹ ਚਿੱਟਿਆਂ ਦੇ ਧੱਕੇ ਚੜ ਗਿਆ ਤੇ ਇਹ ਵੀ ਗਿਆ ਜੀ।
ਹੂੰ।
ਇਹ ਲੋਕਾਂ ਦੇ ਘਰਾਂ 'ਚ ਤੁਸੀਂ ਕਿਸੇ ਨੂੰ ਵੀ ਇਹਨੂੰ ਪੁੱਛ ਸਕਦੇ ਹੋ ਵੀ ਇਹ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਸੀ, ਕੱਲ ਵੀ ਕੰਮ ਕਰੀ ਜਾਂਦੀ ਸੀ ਵਿਚਾਰੀ, ਤੇ ਜਾਂ ਇਹ ਮੰਡੀ 'ਚ ਉੱਥੇ ਕਣਕ ਹੂੰਝਣ ਜਾਂਦੀ ਹੈ।
ਹੂੰ। ਹੂੰ। ਹੂੰ।
ਜੇ ਇਹ ਉਹਨਾਂ ਦੀ ਹਮਾਇਤ ਕਰਾਉਂਦੀ ਹੁੰਦੀ ਤੇ ਅੱਜ ਇਹ ਘਰ ਨਾ ਪਾਉਂਦੀ।
ਹੂੰ।
ਇਹਦਾ ਇੱਕ ਕਮਰਾ ਉਹ ਵੀ ਛੱਤ ਡਿੱਗਦੀ ਹੈ। ਅੱਜ ਆਹ ਗਲੀ ਦੇ ਵਿੱਚ ਅਸੀਂ ਬੈਠੇ ਆ, ਕਿਉਂਕਿ ਜੇ ਇਹਦਾ ਘਰ ਹੋਵੇ ਲੋਕਾਂ ਨੇ ਜਿਵੇਂ ਹਮਾਇਤ ਕਰਾਉਂਦੀ, ਇਹਦੀ ਵੀ ਅੱਜ ਕੋਠੀ ਹੁੰਦੀ।
ਹੂੰ। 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 ਹੂੰ।
ਇਹਦਾ ਅੱਜ ਘਰੇ ਬਾਹਲੀ ਗੱਲ ਕੀ ਹੈ, ਥੱਲੇ ਵਿਛਾਉਣ ਨੂੰ ਕੱਪੜਾ ਵੀ ਨਹੀਂ ਹੈਗਾ, ਉਹ ਵੀ ਆ ਗਲੀ ਗਵਾਂਢ ਨੇ ਪਾਇਆ।
ਹੂੰ।
ਅੱਜ ਸੰਸਕਾਰ ਨੂੰ ਕਰਨ ਨੂੰ ਇਹਦੇ ਕੋਲੇ ਦੋ ਸੌ ਰੁਪਈਆ ਨਹੀਂ ਨਿਕਲਿਆ, ਉਹ ਵੀ ਗਲੀ ਨੇ ਕੀਤਾ ਹੈਗਾ। ਤੇ ਮੈਂ ਇਹ ਹਮਾਇਤ ਕਿੱਥੋਂ ਕਰ ਦੂੰ? ਇਹਦੇ ਹਾਲਾਤ ਦਿਸਦੇ ਆ।
ਇਹ ਮੁੰਡਾ ਜਿਹੜਾ ਅ, ਮੌਤ ਹੋਈ ਚਿੱਟੇ ਨਾਲ, ਇਹ ਕੀ ਕੰਮ ਕਾਰ ਕਰਦਾ ਸੀ?
ਇਹ ਨਸ਼ਾ ਹੀ ਕਰਦਾ ਸੀ ਜੀ। ਪਹਿਲਾਂ ਮਾੜਾ ਮੋਟਾ ਟਰੱਕਾਂ ਤੇ ਕੰਮ ਕਰਦਾ ਸੀ ਜਾਂ ਪੱਲੇਦਾਰੀ ਜਾਂ ਕੋਈ ਦਿਹਾੜੀ ਕਰਨ ਵਗ ਜਾਂਦਾ ਸੀਗਾ, ਤੇ ਹੁਣ ਇਹ ਬਸ ਇਹ ਨਸ਼ਿਆਂ ਦੀ ਪਲੇ- ਜਿੱਦੇ ਮਾੜਾ ਦਿਹਾੜੀ ਲੱਗ ਜਾਂਦੀ ਉਹਦੇ ਚਿੱਟਾ ਲੈ ਲੈਂਦਾ, ਤੇ ਜਾਂ ਫਿਰ ਘਰੇ ਉਹੀ ਗੱਲ ਵੀ ਲੁੱਟ ਖੋਹ ਤੇ ਚਿੱਟਾ ਹੋ ਜਾਂਦਾ, ਆਈ ਹੁੰਦਾ ਗਾ, ਕੁੱਟ ਕਟਹਿਰੇ ਨਾਲ ਮਾਵਾਂ ਤੋਂ ਮਾਵਾਂ ਤੋਂ ਬੱਚੇ ਹੋਰ ਕੀ ਕਰਦੇ ਆ? ਇਸ ਕਰਕੇ ਇਹ ਇਸ ਕੰਮ ਦੇ ਵਿੱਚ ਪੈ ਗਿਆ।
ਸਰਕਾਰ ਤਾਂ ਕਹਿੰਦੀ ਜੈਤੋ ਦੇ ਵਿੱਚ ਚਿੱਟਾ ਹੈ ਹੀ ਨਹੀਂ ਕਹਿੰਦੇ।
ਮੈਂ ਕਹਿੰਦੀ ਆ ਵੀ ਜਿੰਨਾ ਜੈਤੋ ਦੇ ਵਿੱਚ ਹੈ ਤੇ ਹੋਰ ਕਿਤੇ ਚਿੱਟਾ ਹੀ ਹੈ ਨਹੀਂਗਾ, ਕਿੱਥੇ ਨਹੀਂਗਾ, ਕਿਹੜੀ ਬਸਤੀ 'ਚ ਨਹੀਂ। ਤੁਸੀਂ ਆਪ ਇਸ ਗੱਲ ਤੇ ਗਵਾਹ ਆਓਗੇ ਵੀ ਕਿਹੜੀ ਬਸਤੀ 'ਚ ਕਿੱਥੋਂ ਬੰਦ ਕਰਾਇਆਗਾ। ਇੱਕ ਵਾਰਾਂ ਦੱਸ ਦਿਓ ਵੀ ਜੈਤੋ ਦੇ ਵਿੱਚ ਆ ਫੜ ਕੇ ਚਿੱਟੇ ਵਾਲੇ ਅੰਦਰ ਕੀਤੀ ਹੈ। ਅਹ ਦੋ ਸਾਲ ਪਹਿਲਾਂ ਦੀ ਗੱਲ ਹੈ, ਮੈਂ ਚਿੱਟੇ ਵਾਲਾ ਫੜਾਇਆ। ਮੈਂ ਐਸਐਚਓ ਨੂੰ ਆਖਿਆ, ਮੈਨੂੰ ਰਾ- ਸ਼ਾਮ ਨੂੰ ਫੋਨ ਆ ਗਿਆ, ਮੈਂ ਮੈਡਮ ਅਸੀਂ ਇਹਨੂੰ ਰੱਖ ਨਹੀਂ ਸਕਦੇ। ਮੈਂ ਕਿਹਾ ਕਿਉਂ? ਕਹਿੰਦਾ ਇਹ ਫਿਰ ਸਾਥੋਂ ਚਿੱਟਾ ਭਾਲੂਗਾ, ਅਸੀਂ ਚਿੱਟੇ ਵਾਲੇ ਨੂੰ ਕਹਿੰਦੇ ਇੱਕ ਰਾਤ ਨਹੀਂ ਰੱਖ ਸਕਦੇ। ਤੇ ਮੈਨੂੰ ਐਂ ਦੱਸੋ ਵੀ ਕਿਹੜੇ ਚਿੱਟੇ ਵਾਲੇ ਫੜ ਕੇ ਜੇਲ੍ਹ 'ਚ ਭੇਜੇ ਇਹਨਾਂ ਨੇ? ਮੈਂ ਕਹਿੰਦੀ ਸਾਰਿਆਂ ਤੋਂ ਵੱਧ ਚਿੱਟਾ ਵੇਚ ਰਿਹਾ ਤੇ ਚਿੱਟਾ ਬੰਦ ਬੰਦ ਹੋਣ ਦਾ ਤੱਕ ਮਸਲਾ ਨਹੀਂ, ਇਹ ਤਾਂ ਲੋਕਾਂ ਦੀਆਂ ਅੱਖਾਂ ਠੰਡਾ ਕਰ ਰਹੀ ਹੈਗੀ। ਘਰ ਢਵਾਉਣਾ ਤਾਂ ਉਹਦਾ ਢਵਾਉਣਾ ਚ ਦੋ ਕਰੋੜ ਦੀ ਕੋਠੀ ਹੈ, ਢਵਾਉਣਾ ਉਹਦਾ ਘਰ, ਠੀਕ ਹੈ ਕਿ ਨਾ? ਭਗਵੰਤ ਮਾਨ ਸਰਕਾਰ ਇੱਕ ਆਪਾਂ ਨੂੰ ਚਾਪਲੂਸੀਆਂ ਕਰ ਰਹੀ ਹੈ। ਪਹਿਲਾਂ ਵੀ ਇਹ ਡਰਾਮੇਬਾਜ਼ੀਆਂ ਕਰਦੀ ਸੀ, ਹੁਣ ਵੀ ਡਰਾਮੇਬਾਜ਼ੀਆਂ ਕਰ ਰਹੀ ਹੈ, ਠੀਕ ਹੈ ਕਿ ਨਾ? ਇਹ ਕੋਈ ਸਰਕਾਰਾਂ ਚਿੱਟਾ ਘਟਾਉਣ ਵਾਸਤੇ ਨਹੀਂ, ਵਧਾਉਣ ਵਾਸਤੇ ਆਈ।
ਉਹਦਾ ਕਹਿੰਦੇ ਵੀ ਸਪਸ਼ਟੀਕਰਨ ਕੀ ਹੈ ਤੁਹਾਡੇ ਕੋਲੇ? ਕਹਿੰਦਾ ਤੁਸੀਂ ਕਿਹੜਾ ਡਾਕਟਰ ਹੋ ਵੀ ਇਹਦੇ ਚਿੱਟੇ ਨਾਲ ਮੌਤ ਹੋਈ?
ਡਾਕਟਰ ਮੈਡੀਕਲ ਕਰਾ ਲਓ, ਫਿਰ ਪਤਾ ਲੱਗ ਜੂਗਾ। ਤੁਸੀਂ ਮੈਂ ਕਹਿੰਦੀ ਆ ਵੀ ਸੌ ਬੱਚੇ ਦਾ ਮੈਡੀਕਲ ਕਰਾਓ, ਉਹਦੇ ਚੋਂ ਨੱਬੇ ਪਰਸੈਂਟ ਇਹ ਆਊਗਾ।
ਜੀ ਆਪਾਂ ਮਾਤਾ ਨੂੰ ਪੁੱਛ ਲੈਂਦੇ ਆ।
ਹਾਂ, ਪੁੱਛੋ।
ਕਿੰਨੇ ਚਿਰ ਤੋਂ ਇਹ ਨਸ਼ਾ ਕਰਦਾ ਸੀ, ਸੇਵਨ ਨਸ਼ੇ ਦਾ ਜੀ, ਚਿੱਟੇ ਦਾ?
ਦਸ ਸਾਲਾਂ ਤੋਂ ਕਰਦਾ।
ਦਸ ਸਾਲਾਂ ਤੋਂ ਕਰਦਾ ਜੀ। ਕਿੰਨੀ ਉਮਰ ਹੈ ਇਹਦੀ?
ਬਾਈ।
ਬਾਈ ਸਾਲ। ਬਾਰਾਂ ਸਾਲ ਦਾ ਲੱਗ ਗਿਆ ਸੀ?
ਲੱਗ ਗਿਆ।
ਬਾਰਾਂ ਸਾਲ ਦੇ ਨਸ਼ੇ ਤੇ ਲੱਗ ਗਿਆ ਸੀ, ਚਿੱਟੇ ਦੇ ਜੀ। ਹੁਣ ਇਹਦੀ ਜਿਹੜੀ ਮੌਤ ਹੋਈ ਹੈ, ਜ਼ਿਆਦਾ ਓਵਰਡੋਜ਼ ਲੈਣੀ ਤਾਂ ਹੋਈ ਆ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਜਦੋਂ ਮਤਲਬ?
ਜੀ ਮੈਂ ਗਈ ਹੋਈ ਸੀ ਬਠਿੰਡੇ।
ਜੀ।
ਬਠਿੰਡੇ ਤੋਂ ਮੈਂ ਸ਼ਾਮ ਨੂੰ ਸੱਤ ਵਜੇ ਆਈ ਹਾਂ।
ਜੀ।
ਆ ਕੇ ਮੈਂ ਘਰੇ ਪੁੱਛੀ, ਮੈਂ ਘਰੇ ਮੈਨੂੰ ਚੈਨ ਨਹੀਂ ਪਈ। ਉਹਨਾਂ ਨੇ ਘਰੇ ਮੁੱਕਿਆ, ਮੈਂ ਉਹਨਾਂ ਦੇ ਘਰੇ ਗਈ।
ਜੀ।
ਉਹਨਾਂ ਦੇ ਘਰੇ ਜਾ ਕੇ ਮੈਂ ਦੋ ਗੇੜੇ ਕੱਢੇ, ਮੈਂ ਜਾ ਕੇ ਹਲਾ ਹਲਾ ਕੇ ਵੇਖ ਗਈ, ਮੇਰੇ ਦੋ ਮੂੰਹ ਤੇ ਮਾਰੇ ਚਪੇੜੇ, ਮੈਂ ਉੱਠੂਗਾ, ਇਹ ਉੱਠਿਆ ਨਹੀਂ। ਮੁੜ ਕੇ ਫੇਰ ਮੈਂ ਘਰੇ ਆ ਗਈ। ਫਿਰ ਮੈਂ ਘਰੇ ਆ ਗਈ, ਫਿਰ ਫਿਰ ਮੈਨੂੰ ਚੈਨ ਨਹੀਂ ਪਈ, ਫਿਰ ਮੈਂ ਫੇਰ ਜਾਵੜੀ। ਦਸ ਵਜੇ ਮੈਂ ਗਈ ਹਾਂ ਫੇਰ ਦੂਜੀ ਵਾਰ। ਦਸ ਵਜੇ ਜਾ ਕੇ ਮੈਂ ਕਿਹਾ, ਮੈਂ ਕਿਹਾ ਮੈਂ ਵੇਖਦੀ ਤਾਂ ਸਹੀ, ਮੈਂ ਕਿਹਾ ਕਿਵੇਂ ਆ ਕਿਵੇਂ ਨਹੀਂ। ਜਾ ਕੇ ਮੈਂ ਵੇਖਿਆ, ਮੈਂ ਕਿਹਾ ਮਰੀਜ਼ ਮਰੀਜ਼ ਮੈਂ ਪਾਣੀ ਪਾਇਆ ਮੁੰਡੇ ਦੇ ਮੂੰਹ ਤੇ, ਪਾਣੀ ਉਹਦਾ ਇੱਧਰ ਨੂੰ ਨਿਕਲ ਗਿਆ, ਇੱਧਰ ਨੂੰ ਨਿਕਲ ਗਿਆ। ਮੈਂ ਇਹਦਾ ਨੱਕ ਫੜ ਕੇ ਐਂ ਘੁੱਟ ਕੇ ਨੱਪਿਆ, ਨੱਕ ਚੋਂ ਰੇਸ਼ਾ ਜਿਹਾ ਨਿਕਲਣ ਲੱਗ ਗਿਆ। ਮੁੜ ਕੇ ਤੇ ਮੈਂ ਆਖਿਆ ਚਲੋ ਹੁਣ ਫਿਰ ਮੈਂ ਇਹਦੇ ਦਿਲ ਤੋਂ ਨਹੀਂ ਵੇਖਿਆ ਵੀ ਦਿਲ ਧੜਕਣਾ ਹੈ ਕਿ ਕਿਤੇ ਹੈ ਨਹੀਂ। ਇਹ ਵੀ ਧੜਕਣਾ ਹੈ ਨਹੀਂ ਸੀ। ਮੈਨੂੰ ਪਤਾ ਤਾਂ ਨਹੀਂ ਲੱਗ ਗਿਆ ਵੀ ਮੇਰੇ ਪੁੱਤ ਹੈ ਨਹੀਂ।
ਹੂੰ।
ਮੈਂ ਮੈਂ ਬਾਹਰ ਆ ਕੇ ਗਿਆ, ਮੈਂ ਕਿਹਾ ਮੇਰਾ ਮੁੰਡਾ ਹੈ ਨਹੀਂ। ਉਹ ਕਹਿੰਦੇ ਡਾਕਟਰ ਨੂੰ ਲੈ, ਡਾਕਟਰ ਨੂੰ ਮੈਂ ਇਕੱਲੀ ਸੱਦਣ ਗਈ ਆ, ਡਾਕਟਰ ਨੂੰ ਲੈ ਕੇ ਆਈ ਆ। ਜਦੋਂ ਡਾਕਟਰ ਨੂੰ ਲੈ ਕੇ ਗਈ ਤੇ ਡਾਕਟਰ ਨੇ ਵੇਖ ਕੇ ਮੈਨੂੰ ਪਤਾ ਲੱਗ ਗਿਆ ਵੀ ਡਾਕਟਰ ਨੇ ਵੀ ਹੱਥ ਖੜੇ ਕਰਤੇ। ਮੈਨੂੰ ਕਹਿੰਦਾ ਵੀ ਆਹ ਰਾਮਦੇਵ ਵਾਲਿਆਂ ਦੇ ਲੈ ਜਾਓ।
ਹੂੰ।
ਮੈਂ ਰਾਮਦੇਵ ਵਾਲਿਆਂ ਦੇ, ਮੈਂ ਭੱਜ ਕੇ ਇਹਨਾਂ ਦੇ ਘਰੇ ਆਈ। ਮੈਂ ਕਿਹਾ ਦੀਦੀ, ਮੈਂ ਕਿਹਾ ਕੁਲਜੀਤ ਕਿੱਥੇ ਆ? ਕਹਿੰਦਾ ਆਸਾਨ ਤੇ ਦੱਸ। ਮੈਂ ਕਿਹਾ ਮੈਂ ਥੋੜੀ ਗੱਡੀ ਲੈ ਕੇ ਜਾਣੀ ਵੀ ਮੁੰਡਾ ਬਾਹਰ ਬਿਮਾਰ ਆ। ਮੈਂ ਹੀ ਕਹਿਣਾ ਵੀ ਜਦ ਮੈਂ ਇਹਨੂੰ ਲੈ ਕੇ ਉਹ ਗੱਡੀ ਤੇ ਇਹਨੇ ਰਾਹ 'ਚ ਹੀ ਦੱਸਤਾ ਵੀ ਹੈ ਨਹੀਂ ਉਹ ਤਾਂ।
ਹੂੰ।
ਜਿਹੜੇ ਨਾਲ ਮੁੰਡੇ ਸੀਗੇ ਉਹ ਕੌਣ ਕੌਣ ਸੀਗੇ?
ਉਹਨਾਂ ਦਾ ਨਾਮ
ਨਾਲ ਇੱਕ ਰਿੰਕੂ ਸੀਗਾ।
ਹੂੰ।
ਮੈਂ ਉਹ ਰਿੰਕੂ ਦੇ ਕਮਰੇ 'ਚ ਪੈਂਦਾ ਸੀਗਾ।
ਹੂੰ।
ਇੱਕ ਆਰਾਮ ਹੁੰਦਾ ਸੀ ਉੱਥੇ।
ਹੂੰ।
ਹੂੰ।
ਮੈਂ ਕਿਹਾ
ਦੇਖ ਲਿਓ ਜੀ, ਇਸ ਟਾਈਮ ਵੀ ਇਹਦੇ ਮੂੰਹ ਤੋਂ ਝੱਗ ਨਿਕਲ ਰਹੀ ਹੈ।
ਅੱਛਾ।
ਹਾਂ, ਹੁਣ ਤੁਸੀਂ ਇਹਦੀ ਵੀਡੀਓ ਬਣਾ ਸਕਦੇ ਹੋ।
ਹੁਣ ਵੀ
ਆਹ ਦੇਖ ਲਓ, ਇੱਕ ਆਹ ਬੈਠਾ ਇੱਧਰ, ਇਹ ਰੋਟੀ ਦੇ ਸਕਦਾ ਇਹਨੂੰ? ਇਹ ਤਾਂ ਆਪ ਇਹਦੇ ਕੋਲੋਂ
ਨਾ ਤਾਂ ਇਹ ਤੋਂ ਬੋਲਿਆ ਜਾਂਦਾ, ਨਾ ਇਹ ਤੋਂ ਤੁਰਿਆ ਜਾਂਦਾ ਵਿਚਾਰੇ।
ਨਾ ਇਹ ਬੋਲਣਾ ਕਰੇ, ਇਹ ਇਹ ਤੋਂ ਵੱਡਾ ਹੈਗਾ ਤੇ ਇਹ ਇਹੋ ਜਿਹੇ ਕੰਮ ਕਿੱਥੋਂ ਕਰ ਲੂਗੀ ਦੱਸੋ?
ਆ ਪਾਲ
ਅਸੀਂ ਤਾਂ ਭੈਣ ਭਰਾ, ਇਹ ਤਾਂ ਇਹਨਾਂ ਦੀ ਸ਼ਾਬਾਸ਼ ਹੈ ਜਿਨ੍ਹਾਂ ਦੇ ਘਰਾਂ 'ਚ ਕੰਮ ਕਰਦੀ, ਇਹਨਾਂ ਨੇ ਇਹਦਾ ਮੌਕਾ ਸੰਭਾਲ।
ਇਹਦਾ ਤੁਹਾਨੂੰ ਘਰ ਵੀ ਦਿਖਾ ਲਿਓ ਵੀਰ ਜੀ ਅੱਜ। ਦੁਬਾਰਾ।